ਓਏ ਆ ਗਏ, ਆ ਗਏ, ਆ ਗਏ ਸਰਦਾਰ ਜੀ ਦੀ ਦੁਕਾਨ ਤੇ ਨਵੇਂ ਨਵੇਂ ਤਾਜ਼ੇ ਤਾਜ਼ੇ ਸੂਟ ਅੱਧੇ ਰੇਟਾਂ 'ਚ ਆ ਗਏ। ਬਾਜ਼ਾਰ ਦੇ ਵਿੱਚ 5-500, 6-600, ਸਰਦਾਰ ਜੀ ਕੋਲ ਲੈ ਜਾਓ ਸਿਰਫ 250 ਰੁਪਏ ਦਾ ਸੂਟ।
ਜੇ ਕਿਸੇ ਘਰ ਕੋਈ ਫੰਕਸ਼ਨ ਹੈ, ਇਹ ਲੈਣ ਦੇਣ ਕਰਨਾ ਹੈ, ਇੱਕ ਨਹੀਂ, ਦੋ ਨਹੀਂ, 15 ਡਿਜ਼ਾਈਨ ਸਿਰਫ ਤੇ ਸਿਰਫ 350 ਚ।
ਆਹ ਦੇਖੋ ਜੀ, ਸਭ ਤੋਂ ਵੱਡਾ ਧਮਾਕਾ, ਬਾਜ਼ਾਰ 'ਚ 15-1500, 12-1200, 13-1300, ਸਰਦਾਰ ਜੀ ਕੋਲ ਲੈ ਜਾਓ ਸਿਰਫ 350 ਦਾ ਸੂਟ।
ਨੱਗ ਆ ਨਹੀਂ ਲੋਕਾਂ ਵਾਂਗੂ ਮਾਲ ਮੁੱਕ ਗਿਆ ਜੀ, ਮਾਲ ਨਹੀਂ ਮੁੱਕਣਾ। ਨੱਗ ਦੱਸੋ ਕਿੰਨੇ ਲੈਣੇ ਬੋਲੋ। ਸਿਰਫ ਤੇ ਸਿਰਫ 395 ਰੁਪਏ ਦਾ ਸੂਟ ਹੈ।
ਦੇਖੋ ਜੀ, ਜਿਨ੍ਹਾਂ ਨੇ ਕਰਨਾ ਨਵਾਂ ਕੰਮ ਸ਼ੁਰੂ, ਰੀਸੇਲਰੋਂ, ਦੁਕਾਨਦਾਰੋਂ, ਛੇਤੀ ਛੇਤੀ ਤੁਸੀਂ ਪਹੁੰਚ ਜਾਓ। ਤੁਸੀਂ ਆਨਲਾਈਨ ਕੱਪੜਾ ਵੀ ਮੰਗਾ ਸਕਦੇ ਆ। ਆਹ ਦੇਖੋ ਗਲੇ ਦੇ ਕਿੰਨਾ ਸੋਹਣਾ ਕੰਮ ਆ, ਫਰੰਟ ਹੈਵੀ, ਘੇਰੇ ਤੇ ਕੰਮ, ਦੁਪੱਟਾ ਵੀ ਚੈੱਕ ਕਰ ਲਓ।
ਹੈਲੋ, ਲੋਕੀ ਮੰਗ ਰਹੇ ਇਹਦਾ ਵੀ 650, ਸਾਡਾ ਰੇਟ ਸਿਰਫ 395 ਰੁਪਏ। ਆਹ ਦੇਖੋ ਸੂਟ, ਆਹ ਦੇਖੋ ਨਾਲ ਦੁਪੱਟਾ, ਰੇਟ ਕੀ ਸਿਰਫ 650 ਰੁਪਏ।
ਦੇਖੋ। ਹੂੰ
ਲੋਕੀ ਬਾਜ਼ਾਰ ਵੇਚਦੇ 1800-1800 ਦਾ, ਸਾਡਾ ਰੇਟ ਹੈ ਸਿਰਫ 595 ਰੁਪਏ।
ਹੂੰ ਹੂੰ
ਸੂਟ 200 ਕਹੋਗੇ 200 ਸੂਟ ਵੀ ਦੇ ਦਿਆਂਗੇ।
ਹੂੰ
ਡਿਜ਼ਾਈਨ ਦੇਖੋ 500 ਤੇ 95 ਰੁਪਏ।
ਆ ਦੇਖੋ, ਬਾਜ਼ਾਰ 'ਚ ਨਾ ਦੂਰਬੀਨਾਂ ਲਾ ਕੇ ਚੱਲ ਜਿਓ, ਨਿਗਾਹ ਦੀਆਂ ਐਨਕਾਂ ਲਾ ਕੇ ਚੱਲ ਜਿਓ, ਸਾਰੇ ਪੰਜਾਬ ਦਾ ਬਾਜ਼ਾਰ ਦੁਕਾਨਾਂ ਘੁੰਮ ਲਿਓ, ਐਡੇ ਭਾਰੇ ਭਾਰੇ ਸੂਟ 350 'ਚ ਕਿਸੇ ਨੇ ਨਹੀਂ ਦੇਣੇ।
ਕਰਾਈ ਕਰਾਈਏ
ਦੇਖੋ, ਲਟਾ ਦੇਣਾ ਲਟਾ ਸਾਰਾ ਕੁਝ। ਤੁਹਾਡੇ ਲਈ ਬਹੁਤ ਲਿਮਟਿਡ ਸੇਲ ਲੱਗੀ ਆ, ਜਿਹੜਾ ਪਹਿਲਾਂ ਆ ਗਿਆ ਉਹ ਫਾਇਦਾ ਲੈ ਜਾਊਗਾ। ਇਦਾਂ ਦੇ ਭਾਰੇ ਭਾਰੇ ਸੂਟ ਤੁਹਾਨੂੰ 350 ਦੇ ਰਹੇ ਆ। ਓਏ ਆ ਗਏ, ਆ ਗਏ, ਆ ਗਏ ਸਰਦਾਰ ਜੀ ਦੀ ਦੁਕਾਨ ਤੇ ਨਵੇਂ ਨਵੇਂ ਤਾਜ਼ੇ ਤਾਜ਼ੇ ਸੂਟ ਅੱਧੇ ਰੇਟਾਂ 'ਚ ਆ ਗਏ। ਬਾਜ਼ਾਰ ਦੇ ਵਿੱਚ 5-500, 6-600, ਸਰਦਾਰ ਜੀ ਕੋਲ ਲੈ ਜਾਓ ਸਿਰਫ 250 ਰੁਪਏ ਦਾ ਸੂਟ। 250-250 ਦੇ ਵਿੱਚ ਕਰਦੇ ਸਰਦਾਰ ਜੀ। ਕੋਈ ਮੰਗਦਾ 600 ਰੁਪਈਆ, ਕੋਈ ਮੰਗਦਾ 650, ਕੋਈ ਮੰਗਦਾ 500। ਤੁਸੀਂ ਕਹਿੰਦੇ ਆ ਜਾਓ ਲੈ ਜਾਓ 500 ਦੇ ਦੋ, 250 ਰੁਪਏ ਦਾ ਸੂਟ, ਮਜ਼ਾਕ ਹੈ ਕੋਈ ਇਹ?
ਭਾਜੀ, ਲੋਕੀ ਬਣਾ ਰਹੇ ਬੇਵਕੂਫ, 500 ਦਾ ਸੂਟ ਇੱਕ ਨੱਕ ਫ੍ਰੀ। ਭਾਜੀ ਏਦਾਂ ਨਹੀਂ, ਜਿਹਨੂੰ ਲੋੜ ਇੱਕ ਸੂਟ ਦੀ ਨਾ ਇੱਕ ਵੀ ਲੈ ਜਾਏ 250 ਚ, ਜੇ ਚਾਰ ਦਾ ਸੈੱਟ ਲੈਣਾ 1000 ਰੁਪਏ ਦਾ। ਡਿਜ਼ਾਈਨਿੰਗ ਦਊਂਗਾ ਇਹਦੇ ਬੇਸ਼ੁਮਾਰ, 25 ਡਿਜ਼ਾਈਨ,
ਨਹੀਂ ਭਾਈ, 250-250 ਦੇ ਸੂਟਾਂ ਦੀ 25 ਡੀਆਂ ਲੱਗ ਗਿਆ।
25 ਡਿਜ਼ਾਈਨ 250-250 ਵਾਲੇ ਸੂਟਾਂ ਦੇ ਵਿੱਚ। ਦਿਖਾਓ ਭਾਈ ਇਹਦੇ ਡਿਜ਼ਾਈਨ ਦਿਖਾਓ। ਆਹ ਦੇਖੋ
ਸੋ ਲਓ ਵੀ, ਸਾਡੀ ਵੀਡੀਓ ਅੱਜ ਐਂਡ ਤੱਕ ਦੇਖ ਲਓ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਦੁਕਾਨਦਾਰ, ਰੀਸੇਲਰ, ਤੁਹਾਡੇ ਬਹੁਤ ਵੱਡੇ ਵੱਡੇ ਫਾਇਦੇ ਹੋਣੇ ਆ।
ਜੈਪੁਰ, ਆਹ ਲੋ ਇਹਦੇ ਕਲਰ ਮੈਚਿੰਗ ਦੇਖੋ, ਡਿਜ਼ਾਈਨ ਦੇਖੋ ਕਿੰਨੇ ਪਿਆਰੇ ਆ। ਆਹ ਦੇਖੋ
ਸੋ ਲਓ ਜੀ, ਤੁਸੀਂ ਹੁਣ ਆਪ ਚੈੱਕ ਕਰ ਲਓ, ਰੰਗ ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, 10 ਨਹੀਂ, 25 25 ਤਰ੍ਹਾਂ ਦੇ ਡਿਜ਼ਾਈਨ। ਬਾਜ਼ਾਰ 'ਚ 6-600 ਦਾ ਸੂਟ ਸਰਦਾਰ ਜੀ ਤੋਂ ਲੈ ਜਾਓ ਸਿਰਫ 250 ਰੁਪਏ 'ਚ।
ਪਿਓਰ ਕੋਟਨ ਦਾ ਸੂਟ ਨਾਲ ਪਿਓਰ ਕੋਟਨ ਦਾ ਦੁਪੱਟਾ, ਰੇਟ ਸਿਰਫ 350। ਆਹ ਦੇਖੋ ਫਿਰ ਸੂਟ, ਆਹ ਦੇਖੋ ਇਹਦੇ ਚ ਵੀ 40 ਤੋਂ 50 ਡਿਜ਼ਾਈਨ ਦਊਂਗਾ।
ਬਾਜ਼ਾਰ ਦੇ ਵਿੱਚ 8-800 ਰੁਪਈਆ ਲੋਕ ਮੰਗਦੇ ਆ, 750 ਮੰਗਦੇ ਆ, 700 ਮੰਗਦੇ ਆ।
ਦਿਖਾਓ ਡਿਜ਼ਾਈਨ ਦੇ। ਹੈਲੋ
700 ਰੁਪਈਆ ਬਾਜ਼ਾਰ 'ਚ, ਇੱਥੇ 702, 350 ਦੇ ਵਿੱਚ ਸੂਟ।
ਹੈਲੋ ਲੋ ਆਹ ਦੇਖੋ ਪ੍ਰਿੰਟ ਦੇਖੋ, ਕਿੰਨੇ ਪਿਆਰੇ ਪ੍ਰਿੰਟ ਹੈ। ਰੇਟ ਕੀ? ਸਿਰਫ 350।
ਭਾਜੀ ਇੱਕ ਗੱਲ ਕਲੀਅਰ ਕਰ ਦਿਓ, ਫੇਰ ਤੁਸੀਂ ਕਹਿਣਾ ਬਹੁਤ ਸਾਰੇ ਦੁਕਾਨਦਾਰ ਕਹਿੰਦੇ ਚਾਰ ਚਾਰ ਸੂਟ ਇੱਕੋ ਤਰ੍ਹਾਂ ਦੇ ਲੈ ਕੇ ਜਾਓ। ਜੇ ਕਿਸੇ ਨੇ ਸਿੰਗਲ ਸੂਟ ਲੈਣਾ, ਸਿੰਗਲ ਦੇ ਦੂੰਗੇ?
ਦਿੱਤਾ ਦਿੱਤਾ 350 ਰੁਪਏ ਚ। ਇਹ ਵਾਲਾ ਸੇਮ ਸੂਟ 350 ਚ ਦੇਣਾ। ਇਹ ਨਹੀਂ ਕਿ ਸੈੱਟ ਹੀ ਲੈ ਕੇ ਜਾਓ, ਸਿੰਗਲ ਸੂਟ ਲੈ ਜਾਓ 350 ਚ। ਆ ਲਓ ਫਿਰ ਸੂਟ ਨੂੰ ਕਢਾਈ ਦੇ ਵਿੱਚ।
ਹਾਂ
ਜੇ ਕਿਸੇ ਘਰ ਕੋਈ ਫੰਕਸ਼ਨ ਹੈ, ਇਹ ਲੈਣ ਦੇਣ ਕਰਨਾ ਹੈ, ਤੇ ਸੂਟ ਸਿਰਫ ਕਿੰਨੇ ਦਾ? 350 ਰੁਪਏ ਦਾ, ਸਿਰਫ 350 ਦਾ।
ਭਾਜੀ ਮਜ਼ਾਕ ਆ ਯਾਰ, ਤੁਸੀਂ ਕੀ ਕਰ ਰਹੇ ਹੋ?
ਕੋਈ ਮਜ਼ਾਕ ਨਹੀਂ।
ਭਾਜੀ ਵੀਡੀਓ ਬਣ ਰਹੀ, ਲੋਕਾਂ ਨੇ ਆਉਣਾ, ਇਹ ਦੇਣੇ ਪੈਣੇ ਆ। 15-1500 ਰੁਪਈਆ ਬਾਜ਼ਾਰ 'ਚ ਰੇਟ ਚੱਲਦਾ, ਤੁਸੀਂ 350 ਕਹਿ ਰਹੇ ਹੋ।
ਮੈਂ ਕਿਹਾ ਤੱਗੜ ਸਾਹਿਬ, ਲੁੱਟ ਮਚਾਓ ਤੇ ਸਭ ਬੰਦ ਕਰਨੀ ਹੈ, ਸਿਰਫ ਤੇ ਸਿਰਫ 350।
ਆਹ ਦੇਖੋ ਜੀ, ਸਭ ਤੋਂ ਵੱਡਾ ਧਮਾਕਾ ਬਾਜ਼ਾਰ 'ਚ 15-1500, 12-1200, 13-1300, ਸਰਦਾਰ ਜੀ ਕੋਲ ਲੈ ਜਾਓ ਸਿਰਫ 350 ਦਾ ਸੂਟ।
ਆ ਲਓ ਫਿਰ ਭਾਜੀ, ਇਹ ਵੀ 350 ਚ, ਇਹ ਵੀ 350 ਚ, ਇਹ ਵੀ 350 ਚ। ਡਿਜ਼ਾਈਨ ਦਊਂਗਾ ਤੇ 15, ਇੱਕ ਨਹੀਂ, ਦੋ ਨਹੀਂ, 15 ਡਿਜ਼ਾਈਨ ਸਿਰਫ ਤੇ ਸਿਰਫ 350 ਚ।
ਭਾਜੀ ਤੁਹਾਡੇ ਮੋਹਰੇ ਆ ਦੇਖੋ, ਹੱਥ ਜੋੜੇ, ਮਿਹਨਤ ਹੀ ਆ ਤੁਹਾਨੂੰ। ਹਰ ਚੀਜ਼ ਦੇ ਵਿੱਚ 15 ਡਿਜ਼ਾਈਨ, ਹਰ 'ਚ 25 ਡਿਜ਼ਾਈਨ। ਦੇਖੋ ਬਹੁਤ ਸਾਰੇ ਲੋਕਾਂ ਨੇ ਯਕੀਨ ਕਰਕੇ ਆਉਣਾ, ਨਿੱਕੀ ਜਿਹੀ ਤੁਹਾਡੇ ਕੋਲ ਦੁਕਾਨ ਆ ਤੇ ਤੁਸੀਂ ਡਿਜ਼ਾਈਨ ਇਦਾਂ ਕਹਿ ਰਹੇ ਹੋ ਜਿੱਦਾਂ ਨਾ ਇੱਕ ਕਿੱਲੇ ਦੇ ਵਿੱਚ ਦੁਕਾਨ ਹੁੰਦੀ ਆ।
ਮੈਂ ਕਿਹਾ ਤੱਗੜ ਸਾਹਿਬ, ਫਿਰ ਦਿਓ 5 ਮਿੰਟ, ਅੱਜ ਫਿਰ ਤੁਹਾਨੂੰ ਦਿਖਾਈਏ ਡਿਜ਼ਾਈਨਿੰਗ ਪਈ ਸਾਡੀ ਕਿੱਥੇ। ਚਲੋ ਨਾ ਸਾਡੇ ਨਾਲ ਸਾਡੇ ਗੋਡਾਊਨ 'ਚ।
ਉਹ ਭਰਾਵਾ ਪਹਿਲਾਂ ਆਹ ਦਿਖਾ ਲਓ ਜਿਹੜੇ ਸੂਟ ਖੋਲੇ ਆ।
ਉਹ ਛੱਡੋ, ਉੱਥੇ ਦਿਖਾਵਾਂਗੇ ਸਾਰਾ, ਉੱਥੇ ਮੇਲਾ ਮੇਲਾ, ਉੱਥੇ ਆਹ ਕੁਛ ਨਹੀਂ ਮੇਲਾ।
ਭਾਜੀ ਮੈਂ ਸੱਚੀ ਕਹਿਣਾ, ਚੱਲ ਜਾਓ ਫੇਰ ਤੁਸੀਂ ਕਹਿਣਾ ਵੀ ਝੂਠੇ ਕਰਤਾ ਲੋਕਾਂ ਮੋਹਰੇ।
ਚਲੋ ਆਓ, ਨਾ ਨਾ ਨਾ, ਚਲੋ ਆਓ, ਆਓ ਤਾਂ।
ਗਡਾਊਨ ਹੈਗਾ ਹੈ?
ਹਾਂ ਹਾਂ, ਚਲੋ ਮਾਰੇ, ਕਿੱਦਾਂ ਦੀ ਗੱਲਾਂ ਕਰਦੇ, ਚਲੋ ਆਓ ਤੁਹਾਨੂੰ ਦਿਖਾਈਏ।
ਨਹੀਂ ਗੁੱਸਾ ਤੇ ਨਹੀਂ, ਮਾਲ ਹੈਗਾ ਹੈ ਉਹ ਤਾਂ।
ਮੈਂ ਕਿਹਾ ਤੱਗੜ ਸਾਹਿਬ, ਯਾਦ ਕਰੋਗੇ ਯਾਦ, ਧੁੰਮਾ ਪਾ ਦਿਆਂਗੇ 350 ਦੇ ਵਿੱਚ ਹੀ। ਹੋਰ ਦੱਸੋ,
ਲਓ ਜੀ, ਸਰਦਾਰ ਜੀ ਨੇ ਬੜਕ ਮਾਰਤੀ ਆ, ਕਹਿੰਦੇ ਵੀ ਸਭ ਤੋਂ ਸਸਤਾ ਕੱਪੜਾ ਦਵਾਂਗੇ, ਹੋਲਸੇਲ ਰੇਟ ਤੇ ਦਵਾਂਗੇ। ਦੁਕਾਨਦਾਰ ਸਾਰੇ ਹੀ ਕਹਿੰਦੇ ਵੀ ਸਾਡੇ ਕੋਲ ਗੋਡਾਊਨ ਹੈਗਾ, ਸਾਡੇ ਕੋਲ ਮਿੱਲ ਆ, ਸਾਡੇ ਕੋਲ ਫੈਕਟਰੀ ਆ, ਪਰ ਦਿਖਾਉਂਦਾ ਕੋਈ ਨਹੀਂ। ਅੱਜ ਸਰਦਾਰ ਜੀ ਤੋਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਜਾਵਾਂਗੇ। ਚਲੋ ਜੀ, ਬਾਕੀ ਹੁਣ ਆਪਾਂ ਪਹੁੰਚ ਚੁੱਕੇ ਹਾਂ ਗੋਡਾਊਨ ਦੇ ਵਿੱਚ। ਆ ਵੀ ਰੂਮ ਭਰਿਆ ਪਿਆ, ਇੱਧਰਲੇ ਕਮਰੇ ਭਰੇ ਪਏ ਆ। 6 ਮੰਜ਼ਿਲਾ ਗੋਡਾਊਨ ਹੈਗਾ ਜਿੱਥੇ ਤੁਹਾਨੂੰ ਸਭ ਤੋਂ ਵਧੀਆ ਕੱਪੜਾ ਸਸਤੇ ਰੇਟਾਂ 'ਤੇ ਮਿਲਦਾ।
ਸੈਂਪਲ ਖੋਲ ਦੂੰਗਾ, ਡਿਜ਼ਾਈਨ ਮੁੱਠੇ ਤੇ ਮੁੱਠੇ ਦਿਖਾਊਂਗਾ, ਜਿੱਦਾਂ ਹੋਲਸੇਲ ਦਿਖਾਈਆ ਜਾਂਦਾ ਮਾਲ, ਐਦਾਂ ਹੀ ਫਰੰਟ ਦਿਖਾਊਂਗਾ। ਡਿਜ਼ਾਈਨ ਦਿਖਾਓ ਭਾਈ, ਡਿਜ਼ਾਈਨ ਮੁੱਠੇ ਬੰਦ ਦਿਖਾ ਦਿਓ। ਆ ਲਓ, 2 3 4 5, ਇਹਦੇ ਘੱਟੋ ਘੱਟ 25 ਡਿਜ਼ਾਈਨ ਦਊਂਗਾ ਤੁਹਾਨੂੰ, ਘੱਟੋ ਘੱਟ 25 ਡਿਜ਼ਾਈਨ। ਆਹ ਦੇਖੋ ਵੈਰਾਈਟੀਆਂ।
ਦੇਖੋ ਜੀ, ਬਾਜ਼ਾਰ 'ਚ 1200 1500 ਤੋਂ ਘੱਟ ਇਹ ਸੂਟ ਨਹੀਂ ਮਿਲਣਾ। 350 'ਚ 350 ਦਾ ਸੂਟ, 25 ਤੋਂ ਵੱਧ ਡਿਜ਼ਾਈਨ ਤੁਹਾਨੂੰ ਦੇ ਰਹੇ ਹਾਂ ਅਸੀਂ।
ਫੇਰ ਤੁਹਾਨੂੰ ਇੱਕ ਚੀਜ਼ ਹੋਰ ਦਿਖਾਣੀ ਹੈ, ਜਿਹੜੀ ਤੁਹਾਨੂੰ ਉਧਰ ਦੁਕਾਨ ਤੇ ਸੂਟ ਦਿਖਾਇਆ 395 ਰੁਪਏ ਦੇ ਵਿੱਚ।
ਹਾਂਜੀ,
ਇਹ ਲਓ ਫਿਰ ਇੱਕ ਸੂਟ ਨਹੀਂ, ਇਹ ਲਓ ਤੱਗੜ ਸਾਹਿਬ, ਨੱਗ ਨੱਗ ਆ ਨਹੀਂ ਲੋਕਾਂ ਵਾਂਗੂ ਮਾਲ ਮੁੱਕ ਗਿਆ ਜੀ, ਮਾਲ ਨਹੀਂ ਮੁੱਕਣਾ।
ਦੇਖੋ ਜੀ, ਜਿਨ੍ਹਾਂ ਨੇ ਕਰਨਾ ਨਵਾਂ ਕੰਮ ਸ਼ੁਰੂ, ਰੀਸੇਲਰੋਂ, ਦੁਕਾਨਦਾਰੋਂ, ਛੇਤੀ ਛੇਤੀ ਤੁਸੀਂ ਪਹੁੰਚ ਜਾਓ। ਤੁਸੀਂ ਆਨਲਾਈਨ ਕੱਪੜਾ ਵੀ ਮੰਗਾ ਸਕਦੇ ਆ। ਇੱਥੇ ਆਉਣ ਦਾ ਫਾਇਦਾ ਕੀ ਹੈ, ਭਾਵੇਂ ਸਿੰਗਲ ਸਿੰਗਲ ਸੂਟ ਲੈ ਜਾਓ, ਭਾਵੇਂ ਤੁਸੀਂ ਮੁੱਠੇ ਬੰਦ ਲੈ ਜਾਓ, ਜਿੱਦਾਂ ਦੀ ਤੁਹਾਡੀ ਆਪਸ਼ਨ ਹੈ ਤੁਸੀਂ ਉਦਾਂ ਲੈ ਕੇ ਜਾ ਸਕਦੇ ਆ।
ਹੁਣ ਆਹ ਚੀਜ਼ ਦੇਖੋ, ਫਿਰ ਕੁਆਂਟੀਟੀ ਦੇਖੋ, ਐ ਨਹੀਂ ਕਿ ਦੋ ਸੂਟ, ਕੁਆਂਟੀਟੀ ਦੇਖੋ, ਇੱਕ ਇੱਕ ਡਿਜ਼ਾਈਨ ਦੇ 40 40 ਸੂਟ ਹੈ।
ਅਗਲਾ ਦਿਖਾਓ ਡਿਜ਼ਾਈਨ ਬਾਈ।
ਇੱਕ ਇੱਕ ਆਹ ਦੇਖੋ ਸੂਟ, ਆਹ ਦੇਖੋ ਨਾਲ ਦੁਪੱਟਾ, ਰੇਟ ਕੀ ਸਿਰਫ 650 ਰੁਪਏ।
ਦੇਖੋ ਜੀ, ਤੁਸੀਂ ਨਾ ਆਹ ਡਿਜ਼ਾਈਨ ਦੇਖ ਕੇ ਵੀ ਹੈਰਾਨ ਹੁੰਦੇ ਹੋਣੇ ਆ ਵੀ ਹੈਵੀ ਹੈਵੀ ਡਿਜ਼ਾਈਨ ਆ। ਬਾਜ਼ਾਰ 'ਚ ਤਾਂ 2000 2200, ਪਰ ਸਰਦਾਰ ਜੀ 695 ਕਹਿ ਰਹੇ ਆ। ਜੋ ਅਸੀਂ ਕਹਿ ਰਹੇ ਸੀ ਉਹ ਦੇਣਾ ਵੀ ਆ। ਦੁਪੱਟਾ ਵੀ ਤੁਸੀਂ ਨਾਲ ਦੇਖੋ, ਦੁਪੱਟਾ ਵੀ ਹੈਵੀ ਆ, ਵੀ ਇਦਾਂ ਨਹੀਂ ਕੋਈ ਪਲੇਨ ਦੁਪੱਟਾ ਲਾਇਆ ਆ। 695 ਚ ਚੈਲੰਜ। ਇਹਦੇ ਵਿੱਚ ਵੀ ਤੁਸੀਂ ਇਹ ਦੇਖੋ, ਜਿੰਨਾ ਮਰਜ਼ੀ ਲੈ ਜਾਓ ਕੱਪੜਾ, ਇੱਥੇ ਮੁੱਕਣਾ ਨਹੀਂ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ 10-15 ਹਜ਼ਾਰ ਰੁਪਇਆ ਲਿਆਓ, 10-15 ਹਜ਼ਾਰ ਦੇ ਨਾਲ ਵੈਰਾਈਟੀ ਤੁਹਾਨੂੰ ਬਣਾ ਲੈਣੀ ਆ ਤੇ ਤੁਸੀਂ 10-15 ਹਜ਼ਾਰ ਲਾ ਕੇ 30-35 ਹਜ਼ਾਰ ਮਹੀਨੇ ਦਾ ਕਮਾ ਸਕਦੇ ਆ।
ਤੇ ਆਹ ਦੇਖੋ 350 ਰੇਂਜ ਦੇ ਡਿਜ਼ਾਈਨ ਦੇਖੋ 25, 1 2 3 4, ਆਹ ਦੇਖੋ 5 6 7 ਡਿਜ਼ਾਈਨ, ਘੱਟੋ ਘੱਟ 25 ਡਿਜ਼ਾਈਨ ਦਊਂਗਾ। ਰੇਟ ਸਿਰਫ ਤੇ ਸਿਰਫ 350 ਰੁਪਏ। ਰੀਸੇਲਰ ਵਾਸਤੇ ਬਹੁਤ ਹੀ ਬੈਨੀਫਿਟ ਵਾਲੀ ਚੀਜ਼ ਹੈ। ਹੁਣ ਇੱਕ ਤੁਹਾਨੂੰ ਚੀਜ਼ ਆਹ ਦਿਖਾਣੀ ਹੈ, ਇਹ ਕੋਹੀਨੂਰ ਦਾ ਹੀਰਾ ਹੀ ਹੈ ਜੀ।
ਜੀ।
ਲੋਕੀ ਬਾਜ਼ਾਰ ਵੇਚਦੇ 1800-1800 ਦਾ, ਸਾਡਾ ਰੇਟ ਹੈ ਸਿਰਫ 595 ਰੁਪਏ।
ਹੂੰ ਹੂੰ
ਸੂਟ 200 ਕਹੋਗੇ 200 ਸੂਟ ਵੀ ਦੇ ਦਿਆਂਗੇ।
ਹੂੰ
ਡਿਜ਼ਾਈਨ ਦੇਖੋ 500 ਤੇ 95 ਰੁਪਏ।
ਆ ਤੁਸੀਂ ਚੈੱਕ ਕਰ ਲਓ, ਫੋਟੋਆਂ ਵਾਲੇ ਸੂਟ ਆ, ਬੁਟੀਕਾਂ ਵਾਲੇ, ਮੋਟਰ ਵਾਲੇ, ਬਾਜ਼ਾਰ 'ਚ 2200 2500, ਪਰ ਇੱਥੇ ਤੁਸੀਂ ਸਿਰਫ 595 ਦੇ ਵਿੱਚ ਦੇ ਦਿਆਂਗੇ।
ਹੁਣ ਤੁਹਾਨੂੰ ਇੱਕ ਆਹ ਚੀਜ਼ ਦਿਖਾਣੀ ਰਿਓਨ ਕਾਟਨ ਦੇ ਉੱਤੇ ਆਈਟਮ, ਸਿਰਫ ਤੇ ਸਿਰਫ 650 ਰੁਪਏ।
ਜੀ।
ਆਹ ਦੇਖੋ ਪਿਓਰ ਰਿਓਨ ਦਾ ਸੂਟ ਹੈ, ਪਿਓਰ ਰਿਓਨ ਕਾਟਨ ਦਾ। ਇਹਦੇ ਚ ਡਿਜ਼ਾਈਨ ਦਊਂਗਾ 15 ਤੋਂ 20। ਆਹ ਦੇਖੋ 1, ਆਹ ਲਓ 2 3 4 5, ਆਹ ਲਓ 6 7, ਜਿੰਨਾ ਮਰਜ਼ੀ ਲੈ ਲਓ। ਡਿਜ਼ਾਈਨ ਬਹੁਤ ਹੋਣੇ ਸਾਡੇ ਕੋਲ, ਡਿਜ਼ਾਈਨਾਂ ਦੀ ਕਮੀ ਨਹੀਂ ਹੋਣੀ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ।
ਮਤਲਬ ਇੱਥੇ ਇਹ ਆ ਵੀ ਇਦਾਂ ਨਹੀਂ ਹੈਗਾ ਵੀ ਆਪਾਂ 5 10 ਜਾਂ 100 ਪੀਸ ਰੱਖ ਕੇ ਕਹਿ ਰਹੇ ਆ ਵੀ ਅਸੀਂ ਹੋਲਸੇਲ ਦੀ ਦੁਕਾਨ ਆ, ਤੁਸੀਂ ਸਾਡੇ ਕੋਲ ਆ ਜਾਓ, ਸਾਡੇ ਕੋਲ ਭਾਵੇਂ ਟਰੱਕ ਭਰ ਕੇ ਲੈ ਜਾਓ। ਆਹ ਦੇਖੋ, ਇਦਾਂ ਹੀ ਸਾਡੇ ਕੋਲ ਪਾਰਸਲਾਂ ਦੇ ਪਾਰਸਲ ਆ ਰਹੇ ਆ, ਇੱਧਰ ਪਿਆ ਆ, ਉਹ ਵੀ ਪਿਆ ਆ, ਇੱਧਰ ਪਿਆ ਬੰਦ, ਬਾਹਰ ਵੀ ਪਾਰਸਲਾਂ ਦਾ ਢੇਰ ਲੱਗਾ ਆ, ਤੁਸੀਂ ਆ ਕੇ ਲੈ ਕੇ ਜਾ ਸਕਦੇ ਹੈਗੇ ਆ।
ਤੱਗੜ ਸਾਹਿਬ ਦਾ ਇਹ ਤਾਂ ਹੈਗਾ ਸਾਡਾ ਪਹਿਲਾ ਗਡਾਊਨ, ਤੁਹਾਨੂੰ ਦੂਜਾ ਗਡਾਊਨ 'ਚ ਲੈ ਕੇ ਜਾਵਾਂਗੇ, ਉੱਥੇ ਸਾਰੀ ਸਸਤੀ ਵੈਰਾਈਟੀ ਹੋਰ ਬੇਸ਼ੁਮਾਰ ਵੈਰਾਈਟੀ ਹੈਗੀ ਉੱਧਰ।
ਸਲੋ ਜੀ, ਹੁਣ ਆਪਾਂ ਨਾ ਤੀਜੇ ਗਰਾਊਂਡ 'ਚ ਆ ਗਏ ਆ। ਗਰਾਊਂਡ ਤਾਂ ਮੈਂ ਤੁਹਾਨੂੰ ਸਾਰੇ ਵਿਜ਼ਿਟ ਕਰਾਂਗਾ, ਪਰ ਟਾਈਮ ਵੀ ਆਪਾਂ ਦੇਖਣਾ ਹੈਗਾ।
ਹਲੋ
ਭਾਜੀ 350 ਜੀ ਕਰਦੇ ਹੁਣ ਸਾਰਾ ਕੁਝ।
ਮੈਂ ਕਿਹਾ ਸਾਰਾ ਕੁਛ ਇੱਧਰ 350। ਦੁਪੱਟਾ ਦੇਖੋ ਨਾਲ ਸਾਰਾ ਬਲੋਕ ਪ੍ਰਿੰਟਿੰਗ ਦਾ। ਆਹ ਦੇਖੋ ਇਹ ਵੀ ਸਿਰਫ ਤੇ ਸਿਰਫ 350 ਰੁਪਏ ਦਾ ਸੂਟ ਹੈ ਸਿਰਫ। ਤੇ
ਆ ਦੇਖੋ, ਬਾਜ਼ਾਰ 'ਚ ਨਾ ਦੂਰਬੀਨਾਂ ਲਾ ਕੇ ਚੱਲ ਜਿਓ, ਨਿਗਾਹ ਦੀਆਂ ਐਨਕਾਂ ਲਾ ਕੇ ਚੱਲ ਜਿਓ, ਸਾਰੇ ਪੰਜਾਬ ਦਾ ਬਾਜ਼ਾਰ ਦੁਕਾਨਾਂ ਘੁੰਮ ਲਿਓ, ਐਡੇ ਭਾਰੇ ਭਾਰੇ ਸੂਟ 350 'ਚ ਕਿਸੇ ਨੇ ਨਹੀਂ ਦੇਣੇ। ਸਰਦਾਰ ਜੀ ਕੋਲ ਆ ਜਾਓ, ਗੱਫੇ ਦਵਾਂਗੇ।
ਹਲੋ ਇਹ ਵੀ 350 ਚ।
ਲਓ, ਆ ਵੀ 350 'ਚ, ਇਹ ਵੀ 350, ਆ ਵੀ 350, 12 12 15 15 16 350 ਸੂਟ ਕਰਤੇ। ਦੇਖੋ ਫੋਟੋਆਂ ਵਾਲੇ ਸੂਟ ਹਨਾ, ਮਾਡਰਨ ਵਾਲੇ, ਬੁਟੀਕਾਂ ਵਾਲੇ ਪੀਸ ਦੇ ਰਹੇ ਤੁਹਾਨੂੰ।
ਹਲੋ ਇਹ ਵੀ 350। ਲੋ ਤੱਗੜ ਸਾਹਿਬ, ਜੇ ਤੁਸੀਂ ਅੱਜ ਗੋਡਾਊਨ ਤੱਕ ਪਹੁੰਚ ਹੀ ਗਏ ਹੋ ਫਿਰ ਤੁਹਾਡਾ ਲੋਕਾਂ ਦਾ ਫਾਇਦਾ ਹੀ ਕਰਾਈਏ।
ਦੇਖੋ, ਲਟਾ ਦੇਣਾ ਲਟਾ ਸਾਰਾ ਕੁਝ ਤੁਹਾਡੇ ਲਈ। ਬਹੁਤ ਲਿਮਟਿਡ ਸੇਲ ਲੱਗੀ ਆ, ਜਿਹੜਾ ਪਹਿਲਾਂ ਆ ਗਿਆ ਉਹ ਫਾਇਦਾ ਲੈ ਜਾਊਗਾ। ਇਦਾਂ ਦੇ ਭਾਰੇ ਭਾਰੇ ਸੂਟ ਤੁਹਾਨੂੰ 350 ਹੀ ਦੇ ਰਹੇ ਆ। ਆਹ ਵੀ ਦੇਖੋ
ਆਹ ਦੇਖੋ ਨਵਜੋਤ ਕੰਪਨੀ ਦਾ ਮਾਲ ਹੈ ਜੀ, ਨਵਜੋਤ ਕੰਪਨੀ ਦਾ ਮਾਲ, ਇਸ ਬ੍ਰਾਂਡ ਹੈ।
ਬ੍ਰਾਂਡ।
ਦੇਖੋ ਇਹ ਵੀ 350 ਨਾਲ ਬਲੋਕ ਦੁਪੱਟਾ ਵੀ। ਹੈਲੋ ਚੁੰਨੀ ਭਾਰੀ, ਇਹ ਵੀ 350। ਇਹ ਲਓ ਫੜੋ,
ਆਹ ਦੇਖੋ ਗਲੇ ਤੇ ਕਿੰਨਾ ਸੋਹਣਾ ਕੰਮ ਆ, ਫਰੰਟ ਹੈਵੀ, ਘੇਰੇ ਤੇ ਕੰਮ, ਦੁਪੱਟਾ ਵੀ ਚੈੱਕ ਕਰ ਲਓ।
ਇਹ ਲਓ।
ਨਾ ਇਹਦਾ 1200 ਲੈਣਾ, ਨਾ 1000 ਲੈਣਾ, ਨਾ 900 ਲੈਣਾ, ਆ ਵੀ ਚੱਕ ਲਓ 350 ਦੇ ਵਿੱਚ ਤੁਸੀਂ।
ਲੋਕੀ 650-600 ਮੰਗਦੇ ਬਾਜ਼ਾਰ 'ਚ, ਸਾਡੇ ਕੋਲ ਚੋਰ ਬਜ਼ਾਰੀ ਨਹੀਂ ਹੋਣੀ, ਸਿਰਫ ਸਿਰਫ 350 ਰੁਪਏ।
ਹੂੰ
ਦੇਖੋ ਉਹਦੇ 'ਚ ਕਲਰ, ਲੋਕੀ ਮੰਗਦੇ ਇਹਦਾ ਵੀ 650, ਸਾਡਾ ਰੇਟ ਸਿਰਫ 395 ਰੁਪਏ।
ਹੂੰ ਹੂੰ ਦੇਖੋ 395 ਵਿੱਚ ਦੁਪੱਟੇ ਖੁੱਲੇ ਡੁੱਲੇ ਆ।
ਆਹ ਦੇਖੋ,
ਜੇ ਕਿਸੇ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਵਹੇਜ ਦਾ ਕੱਪੜਾ ਲੈਣਾ, ਤੁਸੀਂ ਕਿਸੇ ਨੂੰ ਦੇਣ ਲੈਣ ਲਈ ਲੈਣਾ, ਤੁਸੀਂ ਆਪਣੇ ਲਈ ਲੈਣਾ, ਤੇ ਤੁਸੀਂ ਆ ਜਾਓ ਇੱਥੇ ਸਰਦਾਰ ਜੀ ਦੇ ਕੋਲ। ਬਹੁਤ ਜ਼ਿਆਦਾ ਜਿਹੜੀ ਸਟਾਕ ਦੇ ਵਿੱਚ ਵੈਰਾਈਟੀ ਕੁਆਲਿਟੀ ਆ ਗਈ ਆ। ਕੱਲਾ ਕੱਲਾ ਸੂਟ ਲੈ ਜਾਓ, ਭਾਰੇ ਭਾਰੇ ਸੂਟਾਂ ਦੇ ਵੀ ਹੋਲਸੇਲ ਰੇਟਾਂ ਤੇ ਡਿਸਕਾਊਂਟ ਦੇ ਨਾਲ ਆਪਾਂ ਤੁਹਾਨੂੰ ਦੇ ਦੇਣਾ। ਸੋ ਬਾਈ ਜੀ, ਲਾਸਟ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਲਾਸਟ ਤੁਹਾਨੂੰ ਇੱਕ ਚੀਜ਼ ਹੋਰ ਦੱਸਣੀ, ਤੁਹਾਨੂੰ ਉੱਧਰ ਦੁਕਾਨ ਤੇ ਸੂਟ ਦਿਖਾਇਆ 250 ਰੁਪਏ ਦਾ, ਹੁਣ ਤੁਹਾਨੂੰ ਦਿਖਾਣੀ ਦਾ ਡਿਜ਼ਾਈਨਿੰਗ 1 2 3 4, ਇਹਦੇ ਤੁਹਾਨੂੰ 20 ਤੋਂ 25 ਡਿਜ਼ਾਈਨ ਦੇਣੇ ਮੈਂ ਇਸ ਡਿਜ਼ਾਈਨ ਦੇ 20 ਤੋਂ 25 ਡਿਜ਼ਾਈਨ। ਪਰ ਇੱਕ ਛੋਟੀ ਰਿਕੁਐਸਟ ਹੈ, ਮੇਰਾ ਇੰਸਟਾਗ੍ਰਾਮ ਪੇਜ ਫੋਲੋ ਕਰਕੇ ਮੇਰੀ ਦੁਕਾਨ ਤੇ ਵਿਜ਼ਿਟ ਕਰੋ, ਤੁਹਾਨੂੰ ਹੋਰ ਵੀ ਡਿਸਕਾਊਂਟ ਕਰਾਂਗਾ।
ਸੋ ਲਓ ਜੀ, ਜੇ ਤੁਸੀਂ ਫਾਇਦੇ ਲੈਣੇ ਨਾ, ਇੱਕ ਨਿੱਕਾ ਜਿਹਾ ਕੰਮ ਕਰਨਾ, ਤੁਸੀਂ ਇੰਸਟਾਗ੍ਰਾਮ ਪੇਜ ਤੇ ਜਾਣਾ, GURU NANAK EMBROIDERY ਦਾ ਜਿਹੜਾ ਪੇਜ ਹੈਗਾ ਆ ਇੰਸਟਾਗ੍ਰਾਮ ਦਾ, ਇਹਦੇ ਤੇ ਜਾਣਾ, ਇਹਨੂੰ ਤੁਸੀਂ ਫੋਲੋ ਕਰ ਲੈਣਾ, ਇਹਦਾ ਸਕਰੀਨਸ਼ਾਟ ਲਿਆਉਣਾ, ਤੇ ਜਦੋਂ ਤੁਸੀਂ ਸਕਰੀਨਸ਼ਾਟ ਲੈ ਕੇ ਆਉਣਾ ਤੁਹਾਡੇ ਹੋਰ ਬਹੁਤ ਸਾਰੇ ਫਾਇਦੇ ਹੋਣੇ ਆ। ਤੁਸੀਂ ਚੈੱਕ ਕਰ ਲਓ, 250 ਵਾਲਾ ਸੂਟ, 350 ਵਾਲਾ ਸੂਟ, 400, 390, 380, 500, 700 ਦੇ ਵਿੱਚ ਬਹੁਤ ਸਾਰੀਆਂ ਵੈਰਾਈਟੀਆਂ ਆ। ਭਾਰੇ ਭਾਰੇ ਸੂਟਾਂ ਦੇ ਵੀ ਬਹੁਤ ਵੱਡੀ ਬੰਪਰ ਸੇਲ ਲੱਗੀ ਆ। ਆਉਣਾ ਜਲੰਧਰ ਆ ਤੁਸੀਂ, GURU NANAK EMBROIDERY, Rainak Bazaar, Jalandhar. Number screen ਤੇ ਆ, ਤੁਸੀਂ ਇਹਨਾਂ ਨੰਬਰ ਤੇ ਫੋਨ ਕਰ ਸਕਦੇ ਜੇ ਹੋਰ ਕੋਈ ਜਾਣਕਾਰੀ ਤੁਸੀਂ ਲੈਣੀ ਚਾਹੁੰਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, Jalandhar.